ਧੀ ਦਾ ਵਸਿਆ ਵਸਾਇਆ ਘਰ ਉਜਾੜਨ ਦੇ ਵਿੱਚ ਮਾਂ ਦੀ ਕਿੰਨੀ ਕੁ ਭੂਮਿਕਾ ਹੁੰਦੀ ਹੈ, ਇਸ ਵਿਸ਼ੇ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਤੁਸੀਂ ਵੇਖ ਰਹੇ ਹੋ ਇਸ ਸਮੇਂ ਚੈਨਲ POSU-NAMA, POSU-NAMA ਯਾਨੀ ਕਿ POWEROFSOCIALUNITY। ਦੋਸਤੋ, ਅਕਸਰ ਬਹੁਤ ਸਾਰੀਆਂ ਗੱਲਾਂ ਬਾਤਾਂ ਦੇ ਦੌਰਾਨ ਇਹ ਗੱਲ ਡਿਸਕਸ ਹੁੰਦੀ ਹੈ ਕਿ ਧੀ ਦਾ ਵਸਿਆ ਵਸਾਇਆ ਘਰ ਉਜਾੜਨ ਦੇ ਵਿੱਚ ਮਾਂ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਹੈ। ਮੈਂ ਇਹ ਗੱਲ ਨਹੀਂ ਕਹਿੰਦਾ ਕਿ ਸਾਰੀਆਂ ਮਾਵਾਂ ਇੱਕੋ ਜਿਹੀਆਂ ਨੇ। ਬਹੁਤ ਸਾਰੀਆਂ ਮਾਵਾਂ ਨੇ ਜੋ ਧੀ ਨੂੰ ਜਦੋਂ ਵਿਆਹ ਕੇ ਤੋਰਦੀਆਂ ਨੇ ਤਾਂ ਉਹ ਕਹਿੰਦੀਆਂ, ਪੁੱਤ, ਦੁੱਖ ਤੇ ਸੁੱਖ ਹੁਣ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਹੀ ਕੱਟਣਾ, ਤੈਨੂੰ ਸੁੱਖ ਵੀ ਆਉਣਗੇ ਤੇ ਦੁੱਖ ਵੀ ਆਉਣਗੇ। ਸਾਡੀ ਭੂਮਿਕਾ ਜਿੰਨੀ ਕੁ ਹੋਵੇਗੀ ਅਸੀਂ ਨਿਭਾਵਾਂਗੇ, ਪਰ ਹਰ ਇੱਕ ਗੱਲ ਦੇ ਨਾਲ ਤੇਰੀ ਸਹਿਮਤ ਨਹੀਂ ਹੋਵਾਂਗੇ। ਔਰ ਦੋਸਤੋ, ਜ਼ਿਆਦਾ ਕਰਕੇ ਮਾਵਾਂ ਜਿਹੜੀਆਂ ਨੇ ਉਹ ਅਜਿਹੀ ਚੱਕੋ ਪਾਈ ਧੀਆਂ ਨੂੰ ਕਰਦੀਆਂ ਨੇ ਕਿ ਘਰ ਦੇ ਵਿੱਚ ਅਜੇ ਕੋਈ ਲੜਾਈ ਝਗੜਾ ਹੋਣ ਦੀ ਗੱਲਬਾਤ ਹੋ ਹੀ ਰਹੀ ਹੁੰਦੀ ਹੈ ਤਾਂ ਇੱਕਦਮ ਫੋਨ ਖੜਕਣੇ ਸ਼ੁਰੂ ਹੋ ਜਾਂਦੇ ਨੇ। ਔਰ ਮਾਂ ਆਪਣੀ ਧੀ ਨੂੰ ਅਜਿਹੀਆਂ ਪੁੱਠੀਆਂ ਪੱਟੀਆਂ ਪੜ੍ਹਾਉਂਦੀ ਹੈ ਜਿਸ ਕਰਕੇ ਉਸ ਧੀ ਦਾ ਵਸਿਆ ਵਸਾਇਆ ਜਿਹੜਾ ਘਰ ਹੈ ਉਹ ਤਬਾਹ ਹੋ ਜਾਂਦਾ ਹੈ, ਬੱਚੇ ਰੁਲ ਜਾਂਦੇ ਨੇ, ਦੋਹਾਂ ਦੀ ਜ਼ਿੰਦਗੀ ਪਰਿਵਾਰਾਂ ਦੀ ਜਿਹੜੀ ਹੈ ਉਹ ਤਹਿਸ ਨਹਿਸ ਹੋ ਜਾਂਦੀ ਹੈ। ਮਾਂ ਆਪਣੀ ਧੀ ਨੂੰ ਕਿਸ ਤਰ੍ਹਾਂ ਦੀਆਂ ਪੱਟੀਆਂ ਪੜ੍ਹਾਉਂਦੀ ਹੈ? ਸਭ ਤੋਂ ਪਹਿਲੀ ਗੱਲ ਤਾਂ ਉਹ ਹਮੇਸ਼ਾ ਇਹ ਕਰਦੀ ਹੈ ਕਿ ਜਦੋਂ ਧੀ ਆਪਣੇ ਸਹੁਰੇ ਪਰਿਵਾਰ ਦੀਆਂ ਕਮਜ਼ੋਰੀਆਂ ਆਪਣੀ ਮਾਂ ਦੇ ਨਾਲ ਸ਼ੇਅਰ ਕਰਦੀ ਹੈ ਤਾਂ ਸਮਝੋ ਉਸ ਵੇਲੇ ਕੁਛ ਨਾ ਕੁਛ ਅਜਿਹਾ ਹੋਣ ਵਾਲਾ ਹੈ ਜਿਸ ਦਾ ਸਦਮਾ ਦੋਨੇ ਪਰਿਵਾਰਕ ਮੈਂਬਰ ਨਹੀਂ ਸਹਿਣ ਕਰ ਸਕਦੇ। ਧੀ ਆਪਣੀਆਂ ਛੋਟੀਆਂ-ਛੋਟੀਆਂ ਗੱਲਾਂ ਮਾਂ ਦੇ ਨਾਲ ਸ਼ੇਅਰ ਕਰਨੀਆਂ, ਲੰਬੀਆਂ ਫੋਨ ਤੇ ਗੱਲਾਂ ਬਾਤਾਂ ਕਰੀ ਜਾਣੀਆਂ, ਘਰ ਦੇ ਵਿੱਚ ਸਹੁਰੇ ਪਰਿਵਾਰ ਦੇ ਨਾਲ ਗੱਲ ਨਹੀਂ ਕਰਨੀ, ਮਾੜਾ ਮੋਟਾ ਕੰਮ ਕਰਕੇ ਆਪਣੀ ਮਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਰਹਿਣਾ, ਘਰ ਦੀਆਂ ਕਮਜ਼ੋਰੀਆਂ, ਪਤਾ ਨਹੀਂ ਕਿਹੜੀਆਂ-ਕਿਹੜੀਆਂ ਗੱਲਾਂ ਜੋ 2-2 3-3 ਘੰਟੇ ਤੱਕ ਮੁੱਕਦੀਆਂ ਨਹੀਂ ਹੈ। ਫਿਰ ਜਿਸ ਪਰਿਵਾਰ ਦੇ ਵਿੱਚ ਉਹ ਨੂੰਹ ਬਣ ਕੇ ਆਈ ਹੁੰਦੀ ਹੈ, ਕੀ ਉਸ ਨੂੰ ਪੁੱਛਣ ਦਾ ਅਧਿਕਾਰ ਨਹੀਂ ਹੈ ਕਿ ਪੁੱਤ, 2 3-3 ਘੰਟੇ ਕਿਹੜੀਆਂ ਗੱਲਾਂ ਹੁੰਦੀਆਂ ਨੇ? ਅਸੀਂ ਵੀ ਤਾਂ ਆਪਣੀਆਂ ਧੀਆਂ ਨਾਲ ਗੱਲਬਾਤ ਕਰਦੇ ਹੀ ਹਾਂ। ਔਰ ਉਹ ਗੱਲਾਂ ਦੇ ਵਿੱਚ ਹੁੰਦਾ ਕੁਛ ਨਹੀਂ ਹੈ, ਹੁੰਦਾ ਕੁਛ ਨਹੀਂ ਹੈ ਉਹਨਾਂ ਗੱਲਾਂ ਦੇ ਵਿੱਚ ਸਿਵਾਏ ਉਸ ਦੀ ਨੈਗੇਟਿਵ ਸੋਚ ਕਰਨ ਦੇ। ਕੀ ਗੱਲਬਾਤ ਹੁੰਦੀ ਹੈ? ਅੱਜ ਤਾਂ ਮੈਨੂੰ ਪੂਰੇ ਪਰਿਵਾਰ ਦਾ ਫਿਰ ਖਾਣਾ ਬਣਾਉਣਾ ਪਿਆ, ਮੈਂ ਤਾਂ ਬਥੇਰਾ ਕਿਹਾ ਕਿ ਤੁਸੀਂ ਆਪਣਾ ਬਾਹਰੋਂ ਖਾ ਲਓ ਜਾ ਕੇ। ਅੱਜ ਪਤਾ ਨਹੀਂ ਮੇਰੀ ਸੱਸ ਦਾ ਭਤੀਜਾ ਤੇ ਭਾਣਜ ਨੂੰਹ ਆ ਗਈ, ਪਤਾ ਨਹੀਂ ਕੌਣ ਆ ਗਿਆ ਕੌਣ ਨਹੀਂ, ਉਹਨਾਂ ਦਾ ਖਾਣਾ ਬਣਾਉਣਾ ਪਿਆ। ਮੈਂ ਤਾਂ ਬਹੁਤ ਪਰੇਸ਼ਾਨ ਹਾਂ ਬੀਬੀ, ਮੈਂ ਤੇ ਇੰਨੀ ਕੁ ਪਰੇਸ਼ਾਨ ਹਾਂ ਕਿ ਬਸ ਮੈਂ ਅੱਛਾ ਝੂਠਾ ਮੂਠਾ ਰੋਣਾ ਸ਼ੁਰੂ ਕਰ ਦਿੱਤੀ। ਖਾਣਾ ਬਣਾਉਣ ਨਾਲ ਦੱਸੋ ਕਿਸੇ ਦੀ ਕੀ ਪਰੇਸ਼ਾਨੀ ਹੋ ਸਕਦੀ ਹੈ? ਜੇ ਘਰ ਦੇ ਵਿੱਚ ਮਹਿਮਾਨ ਆਏਗਾ, ਕੀ ਉਸ ਨੂੰ ਪਾਣੀ ਨਹੀਂ ਪਿਲਾਵਾਂਗੇ? ਕੀ ਉਸ ਨੂੰ ਚਾਹ ਨਹੀਂ ਪਿਲਾਵਾਂਗੇ? ਰੋਟੀ ਦਾ ਨਹੀਂ ਪੁੱਛਾਂਗੇ? ਸੋ ਕਿਹੜੀਆਂ ਗੱਲਾਂ ਨੇ? ਜੇ ਤੁਸੀਂ ਆਪਣੇ ਮਾਪਿਆਂ ਦੇ ਘਰ ਹੋਵੋਗੀਆਂ ਤੇ ਜਦੋਂ ਕੋਈ ਆ ਜਾਵੇ ਤਾਂ ਕੀ ਉਹਨਾਂ ਨੂੰ ਪਾਣੀ ਨਹੀਂ ਪਿਲਾਵਾਂਗੇ?
ਮਤਲਬ ਕਿਤੇ ਨਾ ਕਿਤੇ ਸਹੁਰਿਆਂ ਦੇ ਕੰਮ ਨੂੰ ਕੁਝ ਲੜਕੀਆਂ ਜਿਹੜੀਆਂ ਉਹ ਬੋਝ ਸਮਝਦੀਆਂ ਨੇ ਕਿ ਮੈਨੂੰ ਇੱਥੇ ਇਹ ਕੰਮ ਕਰਨਾ ਪੈ ਰਿਹਾ। ਹਰ ਇੱਕ ਧੀ ਜਿਹੜੀ ਹੈ ਮਾਂ-ਬਾਪ ਨੇ ਬੜੇ ਪਿਆਰ ਦੇ ਨਾਲ ਪਾਲੀ ਹੁੰਦੀ ਹੈ, ਸਾਡੀਆਂ ਵੀ ਬੱਚੀਆਂ ਨੇ, ਔਰ ਕੁਝ ਅਜਿਹੀਆਂ ਧੀਆਂ ਨੇ ਜੋ ਬੜੇ ਵੱਡੇ ਵੱਡੇ ਰਾਜ ਜਿਹੜੇ ਆਪਣੇ ਸਹੁਰੇ ਪਰਿਵਾਰ ਦੇ ਨੇ ਉਹ ਆਪਣੇ ਦਿਲਾਂ ਦੇ ਵਿੱਚ ਹੀ ਰੱਖਦੀਆਂ ਨੇ। ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਹੁੰਦੀ, ਉਹ ਆਪਣੀ ਟੈਨਸ਼ਨ ਨੂੰ ਆਪਣੇ ਤੱਕ ਸੀਮਤ ਰੱਖਦੀਆਂ ਨੇ। ਉਹ ਆਪਣੀ ਮਾਂ ਨਾਲ ਕਿਸੇ ਗੱਲ ਨੂੰ ਲੈ ਕੇ ਸ਼ੇਅਰ ਨਹੀਂ ਕਰਦੀਆਂ ਔਰ ਉਹ ਧੀਆਂ ਅੱਜ ਵੀ ਵਸ ਰਹੀਆਂ ਨੇ। ਪੁਰਾਣੇ ਸਮੇਂ ਤੇ ਨਜ਼ਰ ਮਾਰ ਲਓ, ਆਪਣੇ ਮਾਤਾ ਪਿਤਾ ਨੇ ਮਤਲਬ ਕਿਹੜਾ ਇੱਕ ਦੂਜੇ ਨੂੰ ਵੇਖਿਆ ਸੀ? ਜਦੋਂ ਵਿਆਹ ਕਰਵਾਇਆ, ਜੋ ਸਿਆਣੇ ਬਜ਼ੁਰਗ ਕਰਕੇ ਆ ਗਏ ਫਾਈਨਲ, ਉਹੀ ਮਤਲਬ ਵਿਆਹ ਦੇ ਰੂਪ ਵਿੱਚ ਬਦਲ ਗਿਆ। ਔਰ ਉਹ ਵਿਆਹ ਜਿਹੜੇ ਉਹ ਅੱਜ ਵੀ ਨਿਭ ਰਹੇ ਨੇ, ਉਹ ਪਰਿਵਾਰਾਂ ਦਾ ਪਿਆਰ ਅੱਜ ਵੀ ਬਣਿਆ ਹੋਇਆ ਹੈ, ਉਹ ਅੱਜ ਤੱਕ ਠੀਕ ਹੈ। ਮੈਂ ਇਹ ਨਹੀਂ ਕਹਿੰਦਾ ਕਿ ਜਿੱਥੇ ਦੋ ਭਾਂਡੇ ਆ ਉਹ ਨਹੀਂ ਖੜਕਦੇ, ਖੜਕਦੇ ਹੈ, ਲੇਕਿਨ ਸਮਝਦਾਰੀ ਦੇ ਨਾਲ ਉਹਨਾਂ ਭਾਂਡਿਆਂ ਨੂੰ ਆਪਾਂ ਅਲੱਗ-ਅਲੱਗ ਵੀ ਕਰ ਸਕਦੇ ਹਾਂ ਔਰ ਖੜਕਣਾ ਬੰਦ ਵੀ ਕਰ ਸਕਦੇ ਹਾਂ। ਸੋ ਇਸ ਕਰਕੇ ਜਦੋਂ ਮਤਲਬ ਹਾਲਾਤ ਇਸ ਤਰ੍ਹਾਂ ਦੇ ਬਣ ਜਾਣ ਕਿ ਨਹੀਂ ਬਈ ਹੁਣ ਇਸ ਤਰ੍ਹਾਂ ਨਹੀਂ ਹੋਣਾ, ਤੇ ਠੀਕ ਹੈ, ਉਹਨਾਂ ਨੂੰ ਅਲੱਗ ਕੀਤਾ ਜਾ ਸਕਦਾ, ਅਲੱਗ ਪਿਆਰ ਦੇ ਨਾਲ ਵੀ ਕੀਤਾ ਜਾ ਸਕਦਾ। ਇਹ ਨਹੀਂ ਹੈ ਕਿ ਆਪਾਂ ਉਸ ਨੂੰ ਲੜਾਈ ਝਗੜਾ ਕਰਕੇ ਹੱਲ ਕਰਨਾ ਹੈ, ਨਹੀਂ, ਬਿਲਕੁਲ ਨਹੀਂ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਮੈਂ ਉਹਨਾਂ ਧੀਆਂ ਨੂੰ ਇਸ ਐਪੀਸੋਡ ਦੇ ਜ਼ਰੀਏ ਜ਼ਰੂਰ ਕਹਿਣਾ ਚਾਹੁੰਦਾ, ਜਿਹੜੀਆਂ ਧੀਆਂ ਆਪਣੇ ਸਹੁਰੇ ਪਰਿਵਾਰ ਦੀਆਂ ਛੋਟੀਆਂ-ਛੋਟੀਆਂ ਗੱਲਾਂ ਆਪਣੇ ਮਾਂ-ਬਾਪ ਨਾਲ ਸਾਂਝੀਆਂ ਕਰਦੇ ਨੇ, ਆਪਣੇ ਖਾਸ ਕਰਕੇ ਮਾਂ ਨਾਲ ਸਾਂਝੀਆਂ ਕਰਦੀਆਂ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਪਲੀਜ਼ ਉਹ ਵੀ ਪਰਿਵਾਰ ਹੈ, ਤੁਸੀਂ ਆਪਣੇ ਸੱਸ ਸਹੁਰੇ ਨੂੰ ਮਾਤਾ ਪਿਤਾ ਦਾ ਰੂਪ ਮੰਨੋ। ਆਪਣੇ ਜੇ ਠੀਕ ਹੈ ਤੁਹਾਡੇ ਮਾਂ-ਬਾਪ ਦੀ ਡਿਊਟੀ ਸੀ ਤੁਹਾਨੂੰ ਪਾਲਿਆ ਪਲੋਸ ਕੇ ਵੱਡਾ ਕੀਤਾ, ਪੜ੍ਹਾਇਆ ਲਿਖਾਇਆ, ਹੁਣ ਤੁਸੀਂ ਆਪਣੇ ਪਰਿਵਾਰ ਵਿੱਚ ਆ ਗਏ ਹੋ, ਠੀਕ, ਉਹ ਵੀ ਪਰਿਵਾਰ ਤੁਹਾਡਾ ਹੀ ਹੈ, ਲੇਕਿਨ ਜਿੱਥੇ ਤੁਹਾਡੀ ਜ਼ਿੰਦਗੀ ਜਿਹੜੀ ਨਿਭਣੀ ਹੈ ਉਹ ਇਹ ਪਰਿਵਾਰ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਸਾਨੂੰ ਟੈਲੀਫੋਨਾਂ ਦੇ ਮਾਧਿਅਮ ਰਾਹੀਂ ਜਿਹੜੇ ਝਗੜੇ ਵੱਧ ਰਹੇ ਨੇ, ਤੁਸੀਂ ਦੇਖੋ ਕਈ ਵਾਰ ਕੋਈ ਨਿਊਜ਼ ਕਵਰ ਕਰਨ ਵਾਸਤੇ ਸਾਨੂੰ ਥਾਣਿਆਂ ਦੇ ਵਿੱਚ ਜਾਣਾ ਪੈਂਦਾ ਹੈ ਜਾਂ ਕੋਈ ਗੱਲਬਾਤ ਕਰਨੀ ਪੈਂਦੀ ਹੈ, ਤੇ ਬਾਹਰ ਨਵਾਂ ਨਵੇਕਲਾ ਸਮਾਨ ਜਿਹੜਾ ਦਹੇਜ ਦਾ ਮਾਂ-ਬਾਪ ਨੇ ਬੜੀਆਂ ਸੱਧਰਾਂ ਦੇ ਨਾਲ, ਬੜੀਆਂ ਖੁਸ਼ੀਆਂ ਦੇ ਨਾਲ ਆਪਣੀ ਧੀ ਨੂੰ ਦਿੱਤਾ ਸੀ, ਉਹ ਸੜ ਰਿਹਾ। ਨਵੇਂ ਸੋਫੇ ਪਾਏ ਨੇ, ਅਜੇ ਕਲੀਰੇ ਪੇਟੀ ਦੇ ਨਾਲ ਬੱਝੇ ਹੋਏ ਨੇ, ਸੋਫਿਆਂ ਦੇ ਉੱਪਰੋਂ ਕੱਪੜਾ ਨਹੀਂ ਉਤਰਿਆ ਹੈ, ਸ਼ੀਸ਼ਾ ਪਿਆ ਹੈ, ਡਾਈਨਿੰਗ ਟੇਬਲ ਪਿਆ ਹੈ। ਮਤਲਬ ਕੀ ਤਰਸ ਆਉਂਦਾ ਹੈ, ਦੁੱਖ ਆਉਂਦਾ ਦੇਖ ਕੇ ਕਿ ਮਾਂ-ਬਾਪ ਨੇ ਕਿੰਨੀ ਮਿਹਨਤ ਦੇ ਨਾਲ, ਕਿੰਨੀਆਂ ਖੁਸ਼ੀਆਂ ਦੇ ਨਾਲ ਆਪਣੀ ਧੀ ਦੇ ਵਿਆਹ ਦਾ ਦਹੇਜ ਬਣਾਇਆ ਸੀ ਔਰ ਅੱਜ ਇਹ ਮਿੱਟੀ ਘੱਟੇ ਧੁੱਪ ਮੀਂਹ ਦੇ ਵਿੱਚ ਗਲ ਰਿਹਾ ਤੇ ਸੜ ਰਿਹਾ ਹੈ। ਸੋ ਦੋਸਤੋ, ਜੇ ਘਰ ਬਚਾਉਣਾ ਹੈ ਅੱਜ ਦੇ ਦੌਰ ਦੇ ਵਿੱਚ, ਤੇ ਇਹ ਨਾ ਸੋਚੋ ਕਿ ਨਿੱਕੀ ਨਿੱਕੀ ਗੱਲ ਆਪਾਂ ਮਾਂ ਦੇ ਨਾਲ ਸ਼ੇਅਰ ਕਰੀਏ। ਔਰ ਮਾਵਾਂ ਵੀ ਅਜਿਹੀ ਪੁੱਠੀ ਪੱਟੀ ਪੜ੍ਹਾਉਂਦੀਆਂ ਨੇ। ਮੈਂ ਕਹਿੰਦਾ ਜੀ, ਮੈਂ ਆਪ ਖੁਦ ਕਈਆਂ ਮਾਵਾਂ ਨੂੰ ਇਸ ਵਿਸ਼ੇ ਨੂੰ ਲੈ ਕੇ ਉਹਨਾਂ ਦੀਆਂ ਕਲਾਸਾਂ ਵੀ ਲਾਈਆਂ ਨੇ ਵੀ ਤੁਸੀਂ ਏਦਾਂ ਨਾ ਕਰਿਆ ਕਰੋ। ਧੀ ਦਾ ਦੁੱਖ ਨੂੰ ਇਹ ਕਰ ਕਹਿ ਦਿਓ ਵੀ ਪੁੱਤ, ਹੁਣ ਤੇਰਾ ਇਹ ਦੁੱਖ ਤੇਰੇ ਤੱਕ ਸੀਮਤ ਹੈ, ਅਸੀਂ ਜਿੰਨੀ ਕੁ ਤੇਰੀ ਮਦਦ ਕਰ ਸਕਦੇ ਆ, ਕਰ ਸਕਦੇ ਆ। ਜੇ ਤੂੰ ਕਹੇ ਕਿ ਮਤਲਬ ਤੂੰ, ਮਾਵਾਂ ਕੀ ਕਰਦੀਆਂ, ਛੱਡ ਕੇ ਤੂੰ ਇੱਥੇ ਆ ਜਾ ਜੀ, ਦੇਖੀ ਜਾਊ ਜਿਹੜੀ ਹੋਈ। ਲਓ ਜੀ, ਅਜਿਹੀਆਂ ਆਉਂਦੀਆਂ, ਅਗਲਾ ਕਹਿੰਦਾ ਵੀ ਮੈਂ ਤੋਰੀ ਨਹੀਂ ਸੀ, ਜਿੱਦਾਂ ਗਈ ਹੈ ਆਪੇ ਹੀ ਆ ਜਾਓ। ਫਿਰ ਮਾਂ-ਬਾਪ ਕੁੜੀ ਦੇ ਕਹਿੰਦੇ ਆ ਜੀ ਸਾਡੇ ਕੋਲ ਆਉਣ, ਆ ਕੇ ਆਪਣੀ ਬਹੂ ਨੂੰ ਲੈ ਜਾਣ। ਬਸ ਇਸ ਗੱਲ ਤੇ ਵੀ ਅੜ ਜਾਂਦੇ ਆ। ਉਹ ਕਹਿੰਦੇ ਸਾਡੇ ਕੋਲ ਮਾਫੀ ਮੰਗਣ, ਇਹ ਕਹਿੰਦੇ ਸਾਡੇ ਕੋਲ ਮਾਫੀ ਮੰਗਣ। ਔਰ ਦੇਖੋ, ਮਾਂ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਹੈ ਇੱਕ ਧੀ ਦਾ ਉਜੜਿਆ ਹੋਇਆ ਘਰ ਵਸਾਉਣਾ। ਮੈਂ ਉਹਨਾਂ ਮਾਵਾਂ ਨੂੰ ਖਾਸ ਤੌਰ ਤੇ ਕਹਿਣਾ ਚਾਹੁੰਦਾ ਜੋ ਆਪਣੀ ਧੀ ਨੂੰ ਪੁੱਠੀਆਂ ਗੱਲਾਂ ਸਿਖਾਉਂਦੀਆਂ ਨੇ, ਜੋ ਆਪਣੀ ਧੀ ਦੇ ਪਰਿਵਾਰ ਦੇ ਵਿੱਚ ਖਲਲ ਪੈਦਾ ਕਰਦੀਆਂ ਨੇ। ਜੇ ਧੀ ਦਾ ਇੱਕ ਮਿੰਟ ਨਾ ਫੋਨ ਆਵੇ, ਕਿਹੜੇ ਕੰਮ 'ਚ ਫਸ ਗਈ ਸੀ, ਕੀ ਹੋ ਗਿਆ, ਤੂੰ ਮੈਨੂੰ ਫੋਨ ਹੀ ਨਹੀਂ ਕੀਤਾ। ਵੀ ਫੋਨ ਨਹੀਂ ਕੀਤਾ ਤਾਂ ਅਗਲੀ ਕੰਮ ਕਰਦੀ ਹੋਊਗੀ। ਤੁਸੀਂ ਦੱਸੋ ਉਹਨਾਂ ਤੋਂ ਕੀ ਲੈਣਾ? ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਤੀ ਹੈ, ਠੀਕ ਹੈ, ਮਾਂ-ਬਾਪ ਹੈ, ਤੁਸੀਂ ਜਨਮ ਦਿੱਤਾ ਹੈ, ਬਹੁਤ ਮਤਲਬ ਪੀੜਾਂ ਜਿਹੜੀਆਂ ਉਹ ਸਹਿਣ ਕੀਤੀਆਂ ਨੇ, ਬੜੇ ਦੁੱਖ ਤਕਲੀਫਾਂ ਵਿੱਚ ਆਪਾਂ ਬੱਚੀਆਂ ਬੱਚਿਆਂ ਨੂੰ ਪਾਲਦੇ ਹਾਂ, ਇਹ ਮੈਂ ਮੰਨਦਾ ਗੱਲ ਨੂੰ। ਪਰ ਹੁਣ ਇਹਦਾ ਮਤਲਬ ਇਹ ਥੋੜ੍ਹੀ ਕਿ ਤੁਹਾਡੇ ਨਾਲ ਫੋਨ ਤੇ ਗੱਲਾਂ ਹੀ ਬਾਤਾਂ ਕਰੀ ਜਾਵੇ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹ ਸਾਰਾ ਹੀ ਕੁਝ ਜਿਹੜਾ ਹੈ ਉਹ ਮਤਲਬ ਮਾਂ ਦੇ ਹੱਥ ਵਿੱਚ ਹੈ। ਹੁਣ ਫੋਨ ਹੈ, ਇੱਕ ਤਾਂ ਫੋਨਾਂ ਨੇ ਇੰਨੇ ਜ਼ਿਆਦਾ ਬਰਬਾਦੀ ਦਾ ਉਹ ਪੈਦਾ ਕੀਤਾ ਹੋਇਆ ਹੈ ਕਿ ਫੋਨ ਦੇ ਵਿੱਚ ਪਤਾ ਨਹੀਂ ਕਿਹੜੇ ਲੌਕ ਲਗਾ ਕੇ ਰੱਖਦੀਆਂ ਘਰਾਂ ਦੇ ਵਿੱਚ ਕੁੜੀਆਂ, ਮੁੰਡਿਆਂ ਸਾਰਿਆਂ ਨੂੰ ਆਦਤ ਹੈ। ਕਿਸ ਗੱਲ ਤੋਂ ਲੌਕ ਲਗਾਉਣਾ, ਮੈਨੂੰ ਦੱਸੋ ਪਹਿਲਾਂ। ਪਰਿਵਾਰ ਦੇ ਕੋਲੋਂ ਅਸੀਂ ਪਰਿਵਾਰ, ਜੇ ਤਾਂ ਤੁਹਾਡੇ ਦਿਲ 'ਚ ਪਾਪ ਹੈ, ਇਹਦਾ ਮਤਲਬ ਲੌਕ ਲੱਗਾ ਹੋਇਆ ਹੈ ਤੁਹਾਡੇ ਫੋਨ ਨੂੰ। ਜੇ ਪਾਪ ਨਹੀਂ ਹੈ ਤੇ ਇਹਦਾ ਮਤਲਬ ਓਪਨ ਪਿਆ ਫੋਨ, ਪਰਿਵਾਰ ਦੇ ਵਿੱਚ ਪਿਆ ਆ, ਜੋ ਮਰਜ਼ੀ ਦੇਖ ਲਓ ਇਹਦੇ ਵਿੱਚ ਕੀ ਹੈ। ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਛੋਟੀਆਂ ਨੇ, ਹੁੰਦੀਆਂ ਛੋਟੀਆਂ ਨੇ, ਲੇਕਿਨ ਇੰਜ ਲੱਗਦਾ ਕਿ ਨਹੀਂ ਯਾਰ, ਇਹ ਗੱਲਾਂ ਹੋਣ ਦੇ ਨਾਲ ਬੜਾ ਨੁਕਸਾਨ ਹੁੰਦਾ ਹੈ, ਪਰਿਵਾਰਾਂ ਦੇ ਪਰਿਵਾਰ ਟੁੱਟ ਜਾਂਦੇ ਨੇ। ਅਜਿਹੇ ਪਰਿਵਾਰ ਓਨੀ ਦੇਰ ਤੱਕ ਜੁੜੇ ਨਹੀਂ ਰਹਿੰਦੇ ਜਦੋਂ ਫਿਰ ਟੁੱਟ ਜਾਂਦੇ ਨੇ। ਜਿਨ੍ਹਾਂ ਦੇ ਨਾਲ ਆਪਾਂ ਮਿਲਣੀਆਂ ਕਰਦੇ ਹਾਂ, ਇੱਕ ਦੂਜੇ ਨੂੰ ਮੁਬਾਰਕਾਂ ਦਿੰਦੇ ਹਾਂ, ਉਹਨਾਂ ਨੂੰ ਆਪਾਂ ਉਹਨਾਂ ਦਾ ਚਿਹਰਾ ਤੱਕ ਦੇਖਣ ਨੂੰ ਤਿਆਰ ਨਹੀਂ ਹੁੰਦੇ ਫਿਰ ਬਾਅਦ ਵਿੱਚ। ਗਲਤੀ ਕਿੱਥੇ ਹੁੰਦੀ ਹੈ? ਸੋ ਇਹ ਸਾਰੀਆਂ ਗੱਲਾਂ ਨੇ ਜਿਸ ਕਰਕੇ ਜੇਕਰ ਆਪਾਂ ਇਹਨਾਂ ਗੱਲਾਂ ਤੇ ਕੰਟਰੋਲ ਨਹੀਂ ਕਰਾਂਗੇ ਤਾਂ ਮੈਂ ਕਹਿੰਦਾ ਵੀ ਕੋਈ ਘਰ ਵਸ ਹੀ ਨਹੀਂ ਸਕਦਾ। ਮਾਂ ਨੂੰ ਆਪਣੀ ਜਿਹੜੀ ਭੂਮਿਕਾ ਹੈ, ਮੈਂ ਸਾਰੀਆਂ ਮਾਵਾਂ ਦੀ ਗੱਲ ਨਹੀਂ ਕਰਦਾ, ਮੈਂ ਉਹ ਚੰਗੀਆਂ ਮਾਵਾਂ ਦੀ ਵੀ ਗੱਲ ਦੱਸਾਂਗਾ। ਉਹਨਾਂ ਦੀ ਭੂਮਿਕਾ ਇਹ ਹੈ ਕਿ ਆਪਣੀ ਧੀ ਦੀਆਂ ਸਮੱਸਿਆਵਾਂ ਨੂੰ ਆਪਣੇ ਲੈਵਲ ਤੱਕ ਦੱਸੇ, ਉਹਦਾ ਹੱਲ ਜਿਹੜਾ ਹੈ ਉਹ ਇਹੀ ਦੱਸੇ ਕਿ ਪੁੱਤ, ਤੂੰ ਆਪਣੇ ਪਰਿਵਾਰ ਦੇ ਵਿੱਚ ਜਿੱਦਾਂ ਤੇਰਾ ਸੱਸ ਸਹੁਰਾ, ਤੇਰਾ ਪਤੀ ਪਰਮੇਸ਼ਰ ਕਹਿੰਦਾ, ਤੂੰ ਉਸੇ ਤਰ੍ਹਾਂ ਕਰ। ਜਿਹੜੀਆਂ ਚੰਗੀਆਂ ਮਾਵਾਂ ਨੇ, ਉਹ ਅਜਿਹੀਆਂ ਮਾਵਾਂ ਨੇ, ਮੈਂ ਹਮੇਸ਼ਾ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਉਹ ਆਪਣੀਆਂ ਧੀਆਂ ਨੂੰ ਗੱਲਾਂ ਬਾਤਾਂ ਸੁਣ ਲੈਂਦੀਆਂ ਨੇ, ਐਂਡ ਤੇ ਆਹੀ ਗੱਲ ਕਹਿੰਦੀਆਂ ਨੇ, ਪੁੱਤ ਆਪ ਤੁਸੀਂ ਬੈਠ ਕੇ ਇਸ ਸਮੱਸਿਆ ਦਾ ਹੱਲ ਲੱਭੋ। ਸੋ ਇਸ ਕਰਕੇ ਦੋਸਤੋ, ਇਸ ਐਪੀਸੋਡ ਦੇ ਵਿੱਚ ਆਖਰ ਕਿਉਂ ਵਸਿਆ ਵਸਾਇਆ ਧੀ ਦਾ ਘਰ ਮਾਂ ਉਜਾੜਦੀ ਹੈ, ਔਰ ਮੈਂ ਉਹਨਾਂ ਮਾਵਾਂ ਨੂੰ ਸਲਾਮ ਵੀ ਕਰਦਾ ਜੋ ਸਹੀ ਮੱਤ ਦਿੰਦੀਆਂ ਨੇ, ਔਰ ਉਹਨਾਂ ਨਾਲ ਮੇਰੀ ਹਮੇਸ਼ਾ ਨਾਰਾਜ਼ਗੀ ਰਹੇਗੀ ਜੋ ਵਸਿਆ ਵਸਾਇਆ ਘਰ ਤਬਾਹ ਕਰਦੀਆਂ ਨੇ। POSU-NAMA ਚੈਨਲ ਤੇ ਤੁਸੀਂ ਕਮੈਂਟ ਦੇ ਰੂਪ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਸਾਡਾ ਐਪੀਸੋਡ ਕਿਸ ਤਰ੍ਹਾਂ ਦਾ ਲੱਗਾ। POSU-NAMA ਚੈਨਲ ਤੁਹਾਡਾ ਆਪਣਾ ਚੈਨਲ ਹੈ। ਤੁਹਾਡੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੁਆਲਿਟੀ ਹੈ ਤਾਂ ਤੁਸੀਂ ਨੀਚੇ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਇੰਟਰਵਿਊ ਲਈ ਤੁਸੀਂ ਸਟੂਡੀਓ ਵਿੱਚ ਆ ਸਕਦੇ ਹੋ ਜਾਂ ਸਾਨੂੰ ਖੁਦ ਬੁਲਾ ਸਕਦੇ ਹੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।